ਅਸੀਂ ਇਸ ਮੌਜੂਦ ਹੈਗੇ ਆ ਗਰਾਊਂਡ ਜ਼ੀਰੋ ਦੇ ਉੱਤੇ। ਦੱਸ ਦਈਏ ਕਿ ਰਮਦਾਸ ਦੇ ਨੇੜੇ ਪਿੰਡ ਜੋ ਲੱਗਦਾ ਜੱਟਾਂ ਪਿੰਡ ਦੇ ਵਿੱਚ ਅਸ- ਆਪਾਂ ਮੌਜੂਦ ਹੈਗੇ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਜੋ ਨੁਕਸਾਨ ਇੱਥੇ ਫਸਲਾਂ ਦਾ ਹੋਇਆ। ਤਾਂ ਸਾਡੇ ਨਾਲ ਕੁਝ ਇੱਥੇ ਜੋ ਜ਼ਿਮੀਂਦਾਰ ਲੋਕ ਜਾਂ ਸਾਡੇ ਨਾਲ ਕਿਸਾਨ ਜਿਹੜੇ ਇੱਥੇ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਕਾਫੀ ਜ਼ਿਆਦਾ ਨੁਕਸਾਨ ਪੰਜਾਬ ਭਰ ਦੇ ਵਿੱਚ ਜਿੱਥੇ ਹੜ੍ਹਾਂ ਦੀ ਮਾਰ ਪਈ ਆ ਤਾਂ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਾਂ ਇੱਥੋਂ ਇਹ- ਇੱਥੋਂ ਤੱਕ ਕਿ ਕਈ ਸਾਡੇ ਨਾਲ ਕਿਸਾਨ ਇਹੋ ਜਿਹੇ ਵੀ ਨੇ ਜਿਨ੍ਹਾਂ ਦੀ ਜ਼ਮੀਨ ਜਿਹੜੀ ਆ ਤਾਰੋਂ ਪਾਰ ਲੱਗਦੀ ਆ, ਲੇਕਿਨ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਆ। ਤਾਂ ਸਾਡੇ ਨਾਲ ਜਿਹੜੋ ਅ, ਇੱਥੋਂ ਦੇ ਪਿੰਡ ਵਾਸੀ ਜਿਹੜੇ ਮੌਜੂਦ ਹੈਗੇ ਨੇ, ਆਪਾਂ ਗੱਲ ਵੀ ਕਰਦੇ ਆ। ਤਾਂ ਕੀ ਹਾਲਾਤ ਸੀਗੇ ਇੱਥੇ ਜਦੋਂ ਪਾਣੀ ਆਇਆ ਸੀ?
ਪਾਣੀ ਵੇਖੋ ਜੀ, ਸਵੇਰੇ ਚਾਰ ਵਜੇ ਨਾਲ ਛੁੱਟ ਗਿਆ, ਤੁਸੀਆਂ ਟੁੱਟ ਗਈਆਂ ਨੇ ਤੇ ਪਾਣੀ ਬੇਵਾਰਾ ਹੋ ਗਏ ਨੇ। ਬਹੁਤ ਨੁਕਸਾਨ ਵੇਖ ਲਓ ਹੋ ਗਿਆ ਜੀ।
ਪੈਲੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਪਾਣੀਆਂ ਦਾ ਤੁਸੀਂ ਵੇਖ ਹੀ ਸਕਦੇ ਜੇ, ਕਿਸੇ ਦਾ ਇਥੇ ਕਮਾਦ ਹੈ ਜੇ ਕੋਈ ਖਲੋਤਾ, ਕਿਸੇ ਦਾ ਝੋਨਾ ਤੇ ਨਹੀਂ ਬਚਿਆ। ਚਲੋ ਕਮਾਦ ਤੁਹਾਨੂੰ ਪਤਾ ਲੱਭਣੀ ਡੇ ਨੇ, ਤੇ ਝੋਨੇ ਦਾ ਸਾਰੇ ਨਗਰ ਦਾ ਬਹੁਤ ਨੁਕਸਾਨ ਹੋਇਆ। ਕਸੋਲੇ ਵੀ ਸਾਡਾ ਦੋ ਪਿੰਡ ਰਾਜੀ ਕਸੋਲਾ, ਉੱਥੇ ਬੰਬੀਆਂ ਲੱਗੀਆਂ ਨੇ, ਢਹਿ ਗਏ ਨੇ ਕੋਠੇ, ਮੋਟਰਾਂ ਭਿੱਜ ਗਈਆਂ, ਬੋਰ ਖਰਾਬ ਹੋ ਜਾਣੇ ਨੇ।
ਸਾਡਾ ਘਰੋਂ ਪਾਰ ਵੀ ਇੰਨਾ ਨੁਕਸਾਨ ਹੈ।
ਬਹੁਤ ਨੁਕਸਾਨ ਹੋਇਆ, ਅਸੀਂ ਦੱਸ ਹੀ ਨਹੀਂ ਸਕਦੇ ਵੀ ਇੰਨਾ ਕੁ ਨੁਕਸਾਨ ਹੋਇਆ।
ਇਹ ਡੇਢ ਲੱਖ ਲਾ ਕੇ ਮੈਂ ਸੋਲਰ ਲਵਾਇਆ ਤੇ ਉਹ ਹੁਣ ਮੈਨੂੰ ਮੈਂ ਵੀ ਸੋਲਰ ਵੀ ਮੇਰਾ ਰੁੜ ਗਿਆ ਵਾ।
ਸੋਲਰ ਵੀ ਲੋਡ ਰੁੜ ਗਿਆ
ਸੋ ਸੋਲਰ ਵੀ ਰੁੜ ਗਿਆ ਜੀ, ਤੇ ਕੀ ਕਰਾਂਗਾ ਦੱਸ ਜੱਟ ਕੀ ਕਰੂ?
ਤਾਂ ਹਾਲਾਤ ਕਾਫੀ ਮਾੜੇ ਨੇ, ਲੇਕਿਨ ਪ੍ਰਸ਼ਾਸਨ ਕੁਝ ਗੱਲਬਾਤ ਨਹੀਂ ਕੀਤੀ ਉਹਨਾਂ ਨੇ ਕੋਈ ਕਿਸੇ ਵੀ ਹਾਲੇ ਤੱਕ?
ਐ ਸਾਡੇ ਕੋਲ
ਅਜੇ ਸਿੱਧਾ ਸਾਡੇ ਕੋਲ ਕੋਈ ਨਹੀਂ ਆਇਆ। ਸਾਡੇ ਕੋਲ ਜਿੱਦਣ ਹੜ੍ਹ ਆਇਆ ਵਾ, ਮੈਂ ਸੱਚ ਬੋਲਾਂ, ਮਗਰਲੇ ਬੰਨੇ ਸ਼ੈੱਡ ਆ, ਤੂੜੀ ਬੜੀ ਬਣਾਈ ਸੀ, ਨੌ ਨੌ ਫੁੱਟ ਦਸ ਦਾ ਪਾਣੀ ਆ ਗਿਆ। ਜਿਹੜਾ ਮੇਰੇ ਕੋਲ ਇੱਥੇ ਗੁਆਂਢ ਬੰਦਾ ਸੀ, ਉਹ ਰਾਸਤੇ ਕੇ ਉਸਕੇ ਤਿੰਨ ਡੰਗਰ ਆ, ਉਹ ਮੈਨੂੰ ਕਹਿੰਦਾ ਕਿੱਥੇ ਮੈਂ ਬੰਨ ਲਾ, ਜਿੱਥੇ ਮੈਂ ਬੰਨ ਲਾਂਗਾ ਤੂੰ ਹੀ ਬੰਨ ਲਾ। ਉਹਨੇ ਐਨੇ ਨੇ ਪਾਣੀ 'ਚ ਲਿਆਂਦੀ ਤੂੜੀ। ਮੈਂ ਕਿਹਾ ਸਵੇਰੇ ਕਿਤੇ ਮੰਗ ਲਾਂਗੇ, ਪੰਡ ਲੈ ਆਵਾਂਗੇ। ਤੇ ਅਗਲੇ ਦਿਨ ਬਾਬੇ ਨਾਨਕ ਨੇ ਉਦੋਂ ਦੇ ਲੰਗਰ, ਬਾਬਾ ਨਾਨਕ ਨਾਲ ਲੰਗਰ ਚਲਾਵੇ ਦੁਨੀਆ ਦਾ, ਉਸ ਤਰ੍ਹਾਂ ਹੀ ਫਸਲ ਅੱਗੇ ਮਰੇ ਨੇ, ਉਸ ਤਰ੍ਹਾਂ ਹੀ ਕਈ ਮਰ ਜਾਣੇ। ਨਾ ਕਿ ਕੋ ਸਿਲੰਡਰ, ਨਾ ਕਿ ਕੋ ਤੇਲ, ਜਨਰੇਟਰ, ਪਾਣੀ ਬੜਾ ਮੁਸ਼ਕਲ ਇੱਕ ਦੂਜੇ ਦਾ। ਬਾਬੇ ਨਾਨਕ ਨੇ ਬਹੁਤ ਲੰਗਰ ਲਾਏ ਨੇ।
ਘਰਾਂ ਦੇ ਵੀ ਕਾਫੀ ਨੁਕਸਾਨ ਹੋਇਆ।
ਹਾਂ, ਘਰਾਂ ਦੇ ਵੇਖੋ ਕੰਧਾਂ ਪਿੱਛੋਂ ਪ- ਬਹਿ ਗਏ ਨੇ ਫਰਸ਼ ਤੇ ਬਹੁਤ ਨੁਕਸਾਨ ਹੈ। ਤੀਹ ਪੈਂਤੀ ਕਿੱਲੇ ਮੇਰਾ ਝੋਨਾ ਹੀ ਸਮਝ ਵੀ ਇਹ ਹੋ ਗਿਆ, ਵੀਹ ਕਿੱਲੇ ਪੰਜੀ ਗੰਨਾ ਹੈ।
ਕਿਸਾਨ ਤਾਂ ਸ਼ੁਰੂ ਤੋਂ ਹੀ ਕਹਿ ਸਕਦੇ ਹਾਂ ਧਰਨਿਆਂ ਦੇ ਉੱਤੇ ਉਲਝਿਆ ਰਹਿੰਦਾ, ਸਰਕਾਰ ਅੱਗੇ ਮੰਗਾਂ ਰੱਖਦਾ ਸ਼ੁਰੂ ਤੋਂ ਹੀ ਆਪਾਂ ਕਹਿ ਲਈਏ, ਤਾਂ ਹੁਣ ਤਾਂ ਮਾਰ ਹੀ ਬਹੁਤ ਜ਼ਿਆਦਾ ਪੈ ਚੁੱਕੀ।
ਬਹੁਤ ਮਾਰ ਪੈ ਸਕੀ, ਦੱਸ ਹੀ ਨਹੀਂ ਸਕਦੇ ਜੀ। ਬਹੁਤ ਨੁਕਸਾਨ ਹੋਇਆ, ਸਾਰੇ ਨਗਰ ਦਾ ਬਹੁਤ ਨੁਕਸਾਨ ਹੋਇਆ। ਸਭ ਇਲਾਕਾ ਚੱਕਾ ਪੰਜਾਬ ਦੇ ਵਿੱਚ ਕੁਛ ਨਹੀਂ, ਜਿੱਥੋਂ ਦੀ ਵੇਖੋ ਰੋਡ ਪਏ ਨਾ ਕੋਕੀ ਹੈ, ਸੜਕਾਂ ਟੁੱਟ ਗਈਆਂ।
ਸਭ ਤੋਂ ਜ਼ਿਆਦਾ ਆਸ ਹੁੰਦੀ ਆ ਕਿ ਜਦੋਂ ਫਸਲ ਪੱਕੂਗੀ ਤਾਂ ਆਪਾਂ ਕੱਲ ਨੂੰ ਜਿਹੜਾ ਕਈ ਕ- ਕਰਜ਼ ਇਹੋ ਜਿਹੇ ਹੁੰਦੇ।
ਕਰਜ਼ੇ ਲਏ ਹੁੰਦੇ ਨੇ, ਤੁਹਾਨੂੰ ਪਤਾ ਜ਼ਿਮੀਂਦਾਰ ਕਰਜ਼ੇ ਲੈਂਦੇ ਨੇ, ਉਹ ਫਿਰ ਦੇ ਦਈਦੇ ਨੇ, ਗਾਂਹ ਫਿਰ ਲੈ ਲਈਦੇ ਨੇ। ਅੱਗੇ ਕੰਮ ਚੱਲਦਾ ਸੀ ਵੀ ਆੜ੍ਹਤੀ ਕੋ ਫਸਲ ਲੈ ਲਈਦਾ, ਵਧਣ ਕੱਟਣ ਲੈ ਲਈਦੇ। ਹੁਣ ਸਰਕਾਰ ਨੇ ਸਿਸਟਮ ਬਣਾਤਾ ਵੀ ਫਸਲ ਦੇ ਪੈਸੇ ਕਿਸਾਨ ਦੇ ਖਾਤੇ 'ਚ ਪਾਓ, ਤੇ ਇਸ ਕਰਕੇ ਆੜ੍ਹਤੀ ਵੀ ਸਾਡੀ ਨਹੀਂ ਕੋਈ ਬਾਂਹ ਫੜਦਾ, ਨਹੀਂ ਤੇ ਅੱਗੇ ਹੋ ਜਾਂਦਾ ਸੀ। ਜਦੋਂ ਦਾ ਇਹਨਾਂ ਨੇ ਕਾਨੂੰਨ ਬਣਾਤਾ ਵੀ ਜ਼ਿਮੀਂਦਾਰ ਦੀ ਪੈਸੇ ਖਾਤੇ 'ਚ ਪਾਓ, ਉਹ ਕੋਈ ਇਮਾਨਦਾਰ ਆੜ੍ਹਤੀ ਹੈ ਜਿਹੜਾ ਦਿੰਦਾ, ਨਹੀਂ ਤੇ ਨਗਦ ਨਾਮਾ ਉਦੋਂ ਲੈਂਦੇ ਨੇ, ਗਵਰਨਮੈਂਟ ਲੈ ਲੈਂਦੀ ਹੈ।
ਉਹ ਤਾਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਬੇਟਾ।
ਕਾਫੀ ਦੁੱਖ
ਹਾਂਜੀ, ਕਿਉਂ ਸਾਡੀ ਫਸਲਾਂ ਜਿਹੜੀਆਂ ਨੇ ਸਭ ਰੁੜ ਗਈਆਂ ਨੇ ਤੇ ਸਾਡੀ ਪੈਲੀ ਵੀ ਆ ਵੇਖ ਲਓ ਰੁੜ ਗਈ ਆ। ਸਾਡੇ ਪੱਧਰ ਹੋਣੀ ਚਾਹੀਦੀ ਆ ਪੈਲੀ। ਹਾਂਜੀ।
ਤਾਂ ਕਿਸੇ ਨੇ ਹਜੇ ਤੱਕ ਕੋਈ ਇੱਥੇ ਪਹੁੰਚ ਪਹੁੰਚ ਨਹੀਂ ਕਰਤੀ?
ਨਹੀਂ, ਸਿੱਖਾਂ ਨੇ ਬੜੀ ਚਲੋ ਸੇ- ਮਦਦ ਕੀਤੀ ਹੈ ਸਾਡੀ।
ਨਹੀਂ, ਪ੍ਰਸ਼ਾਸਨ ਜਾਂ ਸਰਕਾਰਾਂ ਦੇ ਕੋਈ ਨੁਮਾਇੰਦੇ ਆਏ ਹੋਣ?
ਉਹਨਾਂ ਵਿਚਾਰਾ ਸਾਨੂੰ ਦਿੱਤਾ ਬੱਤਾ ਇਹ
ਕੋਈ ਸਰਕਾਰ ਨਹੀਂ ਇੱਥੇ ਆਈ, ਨਹੀਂ।
ਕਾਰ ਨਹੀਂ ਅਜੇ ਤੱਕ ਕੋਈ ਬੜੀ।
ਹਾਂਜੀ।
ਤਾਂ ਜੇਕਰ ਕਿਸੇ ਨੇ ਕੋਈ ਸਾਰ ਨਾ ਲਿੱਤੀ ਤਾਂ ਫਿਰ ਕੀ ਹਾਲਾਤ ਹੋਣਗੇ?
ਕਿਉਂ ਸਾਡੀ
ਹਾਲਾਤ ਇਹ ਗਾਂ ਹੁਣ ਕੀ ਤੱਕ ਗਾਂ ਝਾੜੂ ਤੇ ਨਾ ਫਿਰ ਲੱਭੂਗਾ। ਆਹ।
ਚੁੱਪ, ਪੂਰੀ ਕੂੜਾ ਚੁੱਕਾ।
ਉਹ ਗਾਂ ਫਿਰ ਝਾੜੂ ਨੂੰ ਕਿੰਨੇ ਵੋਟਾਂ ਪਾਉਣੀਆਂ ਨੇ ਜੇ ਇਹੋ ਹਾਲ ਹੋ ਰਿਹਾ ਤੇ ਜੇ ਤੇ ਸਾਡੀ ਕੋਈ ਸੁਣਾਈ ਹੋ ਜੂ ਤੇ ਖਰੇ ਕੋ ਆਸ ਰੱਖ ਲੈ।
ਅੱਛਾ, ਕੱਲ ਪ੍ਰਧਾਨ ਮੰਤਰੀ ਜਿਹੜੇ ਉਹ ਦੌਰੇ ਤੇ ਨੇ ਪੰਜਾਬ ਦੇ, ਇਹ ਸਾਰੇ ਹੜ੍ਹਾਂ ਦੇ ਹਾਲਾਤ ਵੇਖਣਗੇ, ਤਾਂ ਲੱਗਦਾ ਕਿ ਕੇਂਦਰ ਦੀ ਸਰਕਾਰ ਬਾਂਹ ਫੜ ਸਕਦੀ?
ਫੜ ਸਕਦੀ ਉਹਨਾਂ ਨੂੰ ਘਾਟਾ ਕਾਹਦਾ ਜੇ ਕ- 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 ਕੇਂਦਰ ਸਰਕਾਰ ਜੋ ਚਾਹੇ ਕਰ ਸਕਦੀ ਹੈ, ਤੇ ਉਹ ਗਰੀਬਾਂ ਸਾਡੇ ਵਰਗਾ ਦਾ ਮੰਦਾ ਹਾਲ ਹੈ।
ਜੇ ਕੇਂਦਰ ਸਰਕਾਰ ਕਿਸੇ ਨੂੰ ਰੋਟੀ ਦੇਵੇ ਕੋਈ ਬੰਦਾ, ਉਹਦਾ ਵੀ ਮੁੱਲ ਪੈਣਾ ਹੀ ਪੈਣਾ। ਕਿਸੇ ਗਰੀਬ ਨੂੰ ਰੋਟੀ ਮਿਲ ਜੇਗੀ। ਆਹ ਇਹਨਾਂ ਨੂੰ ਕੀ, ਅੱਗੇ ਵੀ ਤੇ ਤੇ ਦੋ ਸਰਕਾਰਾਂ ਬਦਲੀਆਂ, ਨਵਾਂ ਲਿਆ ਵੀ ਤੀਜਾ ਲੈ ਲਓ ਤੇ ਤੀਜਾ ਤਾਂ ਹਵੇਗੀ ਲਿਆ।
ਤਾਂ ਅਹ, ਜੇ ਕਹਿ ਲਈਏ ਕਿ ਸੁਖਬੀਰ ਬਾਦਲ ਜਾਂ ਫਿਰ ਕਾਂਗਰਸ ਦੀ ਗੱਲ ਕਰੀਏ ਤਾਂ ਉਹ ਨੋਟ ਕੈਸ਼ ਵੀ ਕਾਫੀ ਵੰਡ ਰਹੇ ਨੇ, ਹਾਲਾਂਕਿ ਆਮ ਆਦਮੀ ਪਾਰਟੀ ਵਾਲੇ ਵੀ ਅਹ, ਜਿਹੜੇ ਕਾਫੀ ਅਹ, ਜਿਹੜੇ ਨਕਦੀ ਜਿਹੜੀ ਆ ਵੰਡ ਰਹੇ ਨੇ, ਇੱਥੇ ਤੱਕ ਨਹੀਂ ਆਇਆ ਕੋਈ?
ਸਾਡੇ ਕੋਲ ਕੋਈ ਨਹੀਂ।
ਕੱਲ ਜਨਾਬ ਅਸੀਂ ਵੇਖਿਆ ਵੀ ਮੈਂ ਖਬਰਾਂ 'ਚ ਵੀ ਪਿੰਡ ਘੋਨਿਆਂ ਦੇ ਵਿੱਚ ਕਾਂਗਰਸ ਵਾਲੇ ਤਾਂ ਨੋਟ ਦੇ ਕੇ ਗਏ ਆ, ਉਹ ਵੀ ਬਾਬੇ ਨੇ ਸ਼ਿਕਾਰ ਸੇਵਾ ਲਈ ਆ ਤੁਸੀਂ ਬੰਨਣ ਦੀ, ਤੇ ਉਹਦੇ ਵਾਸਤੇ ਬਾਬੇ ਨੂੰ ਆਂਹਦੇ ਵੀ ਤਗੜਾ ਹੋ ਕੇ ਤੁਸੀਂ ਬੰਨ। ਉਹ ਉਹ ਅਸੀਂ ਸ਼ਾਬਾਸ਼ ਏ ਉਹਨਾਂ ਦੇ ਕਹਿੰਦੇ ਆ, ਕਿਉਂਕਿ ਤੁਸੀਂ ਬਾਜੂਗੀ ਤੇ ਗਾਂਹ ਦਾ ਤਾਂ ਸਾਨੂੰ ਫਿਕਰ ਮੁੱਕੂ। ਆਹ ਹੁਣ ਮੁੰਡਾ ਜੀ ਉਰਿਆ।
ਤੁਹਾਡੀ ਜ਼ਮੀਨ ਤਾਰੋਬਾਰ ਹੈ?
ਹਾਂਜੀ, ਤਰਨ ਪਾਰ ਦੇ ਆਹ ਮੁੰਡਾ ਜੀ, ਇਹਨੇ ਕੁਝ ਆਪਣੇ ਤੀਹ ਕਿੱਲੇ ਥਾਂ ਠੇਕਾ ਦੇ ਕੇ ਲੋਕਾਂ ਨੂੰ ਤੇ ਝੋਨਾ ਸਾਰਾ ਬਰਬਾਦ ਹੋ ਗਿਆ ਇਹਦਾ।
ਮੇਰਾ ਤੇ ਬਤਾਲੀ ਕਿੱਲੇ ਝੋਨਾ ਸੀ, ਸਾਰੇ ਦਾ ਸਾਰਾ ਖਰਾਬ ਹੋ ਗਿਆ। ਸਾਰੀ ਪੈਲੀ ਠੇਕੇ ਤੇ ਲਈ।
ਠੇਕੇ ਦੇ ਪੈਲੀਆਂ ਚਾਲੀ ਪੰਜਾਹ ਪੰਜਾਹ ਹਜ਼ਾਰ ਪਹਿਲਾਂ ਪੈਸੇ।
ਹਾਂਜੀ, ਸਾਰਾ ਕੁਝ ਖਰਾਬ ਹੋ ਗਿਆ। ਮੈਂ ਹੁਣੇ ਫੇਰਾ ਮਾਰ ਕੇ ਆਇਆ ਉਧਰ, ਵੇਖਣ ਨੂੰ ਜੀ ਨਹੀਂ ਕੀਤਾ, ਮੇਰੇ ਪਿੱਛੇ ਮੁੜਿਆ। ਬਹੁਤ ਪਾਣੀ ਤੇ ਬਹੁਤ ਨੁਕਸਾਨ ਹੀ ਸਾਰਾ ਚਾਰੇ ਪਾਸੇ ਹੋ ਗਿਆ। ਹਾਂਜੀ,
ਤੇ ਬਾਕੀ ਤੁਸੀਂ ਇਹ ਜਿਹੜੀਆਂ ਕੋਠਿਆਂ ਦੀਆਂ ਕੰਧਾਂ ਵੇਖ
ਪਹਿਲੇ ਐਡਵਾਂਸ ਹੀ ਪੈਸੇ ਦਿੱਤੇ ਸੀਗੇ?
ਸਾਰੇ ਪੈਸੇ ਦੇ ਤੇ ਠੇਕੇ ਦੇ, ਹੁਣ ਤੇ ਸਾਰੇ ਖਰਚੇ ਵੀ ਲੱਗ ਗਏ, ਹੁਣ ਤੇ ਝੋਨਾ ਬਸ ਵੱਢਣ ਤੇ ਹੀ।
ਲਓ ਜਿਹੜੀਆਂ ਟਿੱਡੀਆਂ,
ਕੀ ਆਸ ਹੈਗੀ ਸੀ ਜਦੋਂ ਝੋਨਾ ਵੱਢੋਗੇ ਕੀ ਕੀ ਕਰਨਾ ਹੈਗਾ?
ਸਾਰੀਆਂ ਆਸਾਂ ਸਾਰੀਆਂ ਅਧੂਰੀਆਂ ਰਹਿ ਗਈਆਂ, ਆਸਾਂ ਤੇ ਬਹੁਤ ਹੀ। ਹਾਂਜੀ, ਆਸਾਂ ਤੇ ਬਹੁਤ ਹੀ। ਹੁਣ ਦੇਖੋ ਸਾਰਾ ਕੁਝ ਹੀ ਖਰਾਬ ਹੋ ਗਿਆ, ਹੁਣ ਕਿਹਨੂੰ ਕਹੀਏ ਜਾ ਕੇ। ਹਾਂਜੀ, ਬਹੁਤ ਨੁਕਸਾਨ ਹੋਇਆ।
ਕੋਈ ਸਰਕਾਰ ਸਕੂਲ ਨਹੀਂ ਸਾਡੀ ਬਾਂਹ ਫੜਦੀ ਹੈ ਜੀ।
ਕੋਈ ਇਹ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਨਿਰਾਸ਼ ਜਿਹੜੇ ਦਿਖਾਈ ਦੇ ਰਹੇ ਨੇ, ਤੇ ਇਹ ਵੀ ਆਖਿਆ ਜਾ ਰਿਹਾ ਕਿ ਜੋ ਸਰਕਾਰ ਹੈ, ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਬਾਂਹ ਨਹੀਂ ਫੜੇਗੀ, ਨਾ ਹੀ ਕੋਈ ਪ੍ਰਸ਼ਾਸਨ ਇਸ ਜਗ੍ਹਾ ਦੇ ਉੱਤੇ ਪਹੁੰਚਿਆ। ਤਾਂ ਅਸੀਂ ਲਗਾਤਾਰ ਇਹ ਜੋ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਪਿੰਡ ਦੀਆਂ। ਤਾਂ ਜਿਹੜੇ ਪੰਜਾਬ ਭਰ ਦੇ ਵਿੱਚ ਹਾਲਾਤ ਬਣੇ ਹੋਏ ਨੇ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਇਕੱਲੇ ਇਕੱਲੇ ਪਿੰਡ ਜਾ ਕੇ ਇਕੱਲੀ ਇਕੱਲੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰੀਏ, ਤਾਂ ਜੋ ਪਤਾ ਲੱਗ ਸਕੇ ਕਿ ਪਾਣੀ, ਕਿਉਂਕਿ ਪਹਿਲਾਂ ਤਾਂ ਸੇਵਾ ਕਰਨ ਵਾਸਤੇ ਕਾਫੀ ਲੋਕ ਅੱਗੇ ਆਏ ਸੀਗੇ ਜਦੋਂ ਪਾਣੀ ਸੀਗਾ, ਲੇਕਿਨ ਅਸਲ ਸੇਵਾ ਜਿਹੜੀ ਆ ਪਾਣੀ ਲੱਥਣ ਤੋਂ ਜਿਹੜੀ ਆ ਸ਼ੁਰੂ ਹੋਣੀ ਸੀਗੀ। ਤਾਂ ਹੁਣ ਜ਼ਰੂਰ ਆਸ ਕਰਦੇ ਆ ਕਿ ਜਿਹੜੇ ਵੀਰ ਹੈਗੇ ਨੇ, ਜਿਹੜੇ ਸੇਵਾ ਕਰਨੀ ਚਾਹੁੰਦੇ ਨੇ, ਤਾਂ ਜ਼ਰੂਰ ਇਹ ਇਹੋ ਜਿਹੇ ਪਿੰਡਾਂ 'ਚ ਪਹੁੰਚੋ, ਇਹੋ ਜਿਹੇ ਘਰਾਂ 'ਚ ਪਹੁੰਚੋ ਜਿੱਥੇ ਜ਼ਿਆਦਾ ਨੁਕਸਾਨ ਹੋਇਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਪਿੰਡ ਜੱਟਾ।